ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ। ਅੱਜ ਮਨ 'ਚ ਬੈਠੇ ਬੈਠੇ ਇੱਕ ਗੱਲ ਆਈ, ਜਿਹੜੇ ਹਿਸਾਬ ਨਾਲ ਚੱਲ ਰਿਹਾ ਪੰਜਾਬ ਦਾ ਹਾਲ ਪਿਛਲੇ ਕਾਫੀ ਸਾਲਾਂ ਤੋਂ ਦੇਖਿਆ ਜਾ ਸਕਦਾ ਇਹ ਵੀ, ਜੇ ਇਹੀ ਹਾਲ ਰਿਹਾ ਤਾਂ ਪੰਜਾਬ ਦਾ ਨਾਮ ਬਦਲ ਕੇ ਇਸਾਬ ਨਾ ਹੋ ਜਾਵੇ। ਇਹ ਤੁਸੀਂ ਹੁਣ ਸਮਝੋਗੇ ਵੀ ਕਿਉਂ ਮੈਂ ਇਹ ਗੱਲ ਕਹਿ ਰਿਹਾ। ਪੰਜਾਬ 'ਚ ਤੁਸੀਂ ਜਿੱਥੇ ਮਰਜ਼ੀ ਚਲੇ ਜਾਓ, ਜਿਹੜੇ ਮਰਜ਼ੀ ਸ਼ਹਿਰ 'ਚ ਚਲੇ ਜਾਓ, ਜਿਹੜੇ ਮਰਜ਼ੀ ਪਿੰਡ 'ਚ ਚਲੇ ਜਾਓ, ਜਿੱਧਰ ਥੋੜ੍ਹਾ ਬਹੁਤ ਗਰੀਬ ਤਬਕਾ ਰਹਿੰਦਾ ਹੈ ਉੱਥੇ ਬਹੁਤ ਜ਼ਿਆਦਾ ਜ਼ੋਰ ਦਿੱਤਾ ਜਾ ਰਿਹਾ ਹੈ ਕਿ ਕਿਸੇ ਨਾ ਕਿਸੇ ਗੱਲ ਵਿੱਚ ਲੈ ਕੇ ਗਰੀਬ ਬੰਦੇ ਨੂੰ ਜਾਂ ਕਿਸੇ ਨੂੰ ਬਿਮਾਰੀ ਦਾ ਬਹਾਨਾ ਲੈ ਕੇ ਕਿਵੇਂ ਕਿਸੇ ਨੂੰ ਪਿੱਛੇ ਲਾਇਆ ਜਾ ਸਕਦਾ ਹੈ। ਹੁਣ ਤੁਸੀਂ ਸੋਚੋਗੇ ਵੀ ਕਿਵੇਂ, ਇਹ ਕੀ ਗੱਲ ਹੈ ਵੀ ਇਸਾਬ ਕਿਉਂ ਹੋ ਸਕਦਾ ਹੈ ਪੰਜਾਬ ਦਾ ਨਾਮ? ਤਾਂ ਮੈਂ ਤੁਹਾਨੂੰ ਇਹ ਗੱਲ ਦੱਸਦਾ, ਜਿਵੇਂ ਤੁਸੀਂ ਇੱਕ ਆਮ ਸ਼ਹਿਰ 'ਚ ਕਿਸੇ 'ਚ ਗਰੀਬ ਮੁਹੱਲੇ 'ਚ ਬੋਰਡ ਦੇਖ ਲਿਓ, ਉੱਥੇ ਆਮ ਲੱਗੇ ਹੋਣਗੇ ਕਿ ਸਾਡਾ ਪ੍ਰੋਗਰਾਮ ਹੈ ਫਲਾਣੇ ਐਵੀਨਿਊ 'ਤੇ ਆ ਜਾਂ ਕਿਸ ਐਡਰੈਸ 'ਤੇ ਆ, ਕਿਸ ਲੋਕੇਸ਼ਨ 'ਤੇ ਆ, ਸਾਰਾ ਕੁਛ ਲਿਖਿਆ ਹੁੰਦਾ ਵੀ ਤੁਸੀਂ ਆਓ, ਠੀਕ ਹੈ ਨਾ। ਪਰ ਉਹ ਇੰਨਾ ਕੋਈ ਗੌਰ ਨਹੀਂ ਦਿੰਦਾ, ਉਸ ਚੀਜ਼ 'ਤੇ ਗੌਰ ਨਹੀਂ ਦਿੰਦਾ। ਇਹ ਧਿਆਨ ਕਿਵੇਂ ਦਿੱਤਾ ਜਾਂਦਾ ਤੁਹਾਨੂੰ ਮੈਂ ਦੱਸਦਾ। ਜਿਵੇਂ ਕਿਸੇ ਨੇ ਪਿੰਡ 'ਚ, ਤੁਹਾਨੂੰ ਪਤਾ ਪਿੰਡਾਂ 'ਚ ਬਜ਼ੁਰਗ ਹੁੰਦੇ ਨੇ, ਪਿੰਡਾਂ 'ਚ ਲਾ ਲਓ ਸ਼ਹਿਰਾਂ 'ਚ ਬਜ਼ੁਰਗ ਤਾਂ ਦੋਨਾਂ ਥਾਵਾਂ 'ਤੇ ਹੀ ਹੁੰਦੇ ਨੇ। ਜਦੋਂ ਬਜ਼ੁਰਗ ਹੁੰਦੇ ਨੇ ਆਪਣੇ, ਉਹ ਬਜ਼ੁਰਗਾਂ ਦੀਆਂ ਲੱਤਾਂ ਬਾਹਾਂ ਆਮ ਹੀ ਦੁਖਦੀਆਂ ਰਹਿੰਦੀਆਂ ਨੇ। ਥੋੜ੍ਹੀ ਜਿਹੀ ਉਮਰ ਹੋ ਜਾਂਦੀ ਹੈ ਜਦੋਂ ਲੱਤਾਂ ਆਮ ਹੀ ਦੁਖਣ ਲੱਗ ਜਾਂਦੀਆਂ ਨੇ, ਠੀਕ ਹੈ। ਲੱਤਾਂ ਦੁਖਣਾ, ਢੂਹੀ ਦੁਖਣੀ, ਇਹ ਆਮ ਗੱਲ ਆ। ਅਤੇ ਉਹ ਉਹਨਾਂ ਦੀ ਆਦਤ ਹੁੰਦੀ ਹੈ ਇੱਕ ਪੁਰਾਣੇ ਬਜ਼ੁਰਗਾਂ ਦੀ। ਅੱਜ ਕੱਲ੍ਹ ਦਾ ਮਾਹੌਲ ਤਾਂ ਇਹ ਹੋ ਗਿਆ ਕਿ ਆਪਣੇ ਲੋਕ ਤਾਂ ਕਿਸੇ ਨਾਲ, ਜੇ ਆਪਾਂ ਕਿਸੇ ਨੂੰ ਜਾਣਦੇ ਨਹੀਂ ਤਾਂ ਆਪਾਂ ਕਿਸੇ ਨਾਲ ਗੱਲ ਨਹੀਂ ਕਰਦੇ। ਪੁਰਾਣੇ ਬਜ਼ੁਰਗਾਂ ਦੀ ਆਦਤ ਹੁੰਦੀ ਹੈ ਇਹ, ਤੁਸੀਂ ਮੇਰੀ ਗੱਲ ਨਾਲ ਸਹਿਮਤ ਹੋਵੋਗੇ ਕਿ ਉਹਨਾਂ ਨੂੰ ਕੋਈ ਵੀ ਟੱਕਰੇ, ਕੋਈ ਵੀ ਬੰਦਾ ਮਿਲ ਜੇ, ਉਹਨਾਂ ਨੇ ਪੁੱਛਣਾ ਹੀ ਪੁੱਛਣਾ ਵੀ ਹੋਰ ਭਾਈ ਤੂੰ ਕਿੱਥੋਂ ਐ, ਪਿੱਛੋਂ ਕਿਹੜੇ ਪਿੰਡ ਤੋਂ ਐ, ਹਾਲ ਚਾਲ ਪੁੱਛਣਾ ਹੀ ਹੁੰਦਾ। ਜੇ ਅਗਲਾ ਵੀ ਪੁੱਛ ਲੇ ਹੋਰ ਮਾਤਾ ਤੂੰ ਠੀਕ ਰਹਿੰਦੀ ਆ ਜਾਂ ਹੋਰ ਬਾਬਾ ਤੂੰ ਠੀਕ ਰਹਿਣਾ, ਫਿਰ ਇਹਨਾਂ ਨੇ ਕਹਿਣ ਲੱਗ ਜਾਣਾ ਹੁੰਦਾ ਬਸ ਪੁੱਤ ਊਂ ਤਾਂ ਠੀਕ ਹੀ ਆ, ਥੋੜ੍ਹੇ ਜਿਹੇ ਗੋਡੇ ਦੁਖਦੇ ਰਹਿੰਦੇ ਨੇ ਜਾਂ ਥੋੜ੍ਹੀ ਜਿਹੀ ਢੂਹੀ ਦੁਖਦੀ ਰਹਿੰਦੀ ਆ। ਇਹ ਤੁਸੀਂ ਗੱਲ ਨੋਟ ਕਰੀ ਹੋਣੀ, ਆਮ ਹੀ ਹੁੰਦੀ ਆ ਘਰਾਂ 'ਚ ਇਹ ਗੱਲ, ਠੀਕ ਆ। ਇਹੀ ਗੱਲ ਜਦੋਂ ਹੁੰਦੀ ਹੈ, ਕਿਸੇ ਬੁੜੀ ਦੇ ਵਿਚਾਰੀ ਦੇ ਗੋਡੇ ਦੁਖਦੇ ਨੇ, ਹੁਣ ਉਹਨੂੰ ਕੋਈ ਟੱਕਰ ਗਿਆ ਐਵੇਂ ਦਾ ਇਸਾਬ ਵਾਲੇ ਪਾਸੇ ਲੈ ਜਾਣ ਵਾਲਾ, ਤੁਹਾਨੂੰ ਮੈਂ ਦੱਸਦਾ ਸਾਰੀ ਗੱਲ 'ਤੇ ਆਉਣਾ, ਮੁੱਦੇ 'ਤੇ ਆਉਣਾ ਮੈਂ। ਉਹਨੂੰ ਕਹਿ ਦੇਣਾ ਬੀਬੀ ਤੂੰ ਐਂ ਕਰੀਂ, ਐਤਵਾਰ ਨੂੰ ਆ ਜਾਈਂ ਫਲਾਣੀ ਜਗ੍ਹਾ 'ਤੇ, ਮੈਂ ਤੈਨੂੰ ਲੈ ਚੱਲੂੰ, ਤੂੰ ਠੀਕ ਹੋ ਜਾਏਂਗੀ, ਤੂੰ ਤਾਂ ਘੋੜੇ ਵਰਗੀ ਹੋ ਜਾਏਂਗੀ, ਤੂੰ ਤਾਂ ਭੱਜੀ ਫਿਰੇਂਗੀ।
ਜਦੋਂ ਇਹ ਗੱਲਾਂ ਹੁੰਦੀਆਂ ਨੇ, ਹੁਣ ਆਮ ਗੌਰ ਕੋਈ ਨਹੀਂ ਕਰਦਾ, ਕੋਈ ਧਿਆਨ ਨਹੀਂ ਦਿੰਦਾ ਇਹ ਗੱਲਾਂ ਦੇ ਵੀ ਕੀ ਹੋ ਰਿਹਾ ਕੀ ਨਹੀਂ। ਇਹ ਗੱਲ ਮੈਂ ਖੁਦ ਹੱਡ ਬੀਤੀ ਸੁਣਾਉਣਾ ਤੁਹਾਨੂੰ। ਇਹੀ ਗੱਲ ਹੋਈ, ਮੇਰੀ ਮਾਤਾ ਨੂੰ ਕਹਿ ਤਾ ਕਿਸੇ ਨੇ, ਕੋਈ ਬੰਦਾ ਆਇਆ, ਮਾਤਾ ਨੇ ਕਹਿ ਤਾ ਜੀ ਮੇਰੇ ਗੋਡੇ ਦੁਖਦੇ ਨੇ। ਅਤੇ ਮਾਤਾ ਨੇ ਕਿਹਾ ਤੂੰ ਐਤਵਾਰ ਨੂੰ ਚੱਲੀ। ਮਾਤਾ ਨੂੰ ਉਹਨੇ ਕਿਹਾ ਵੀ ਤੂੰ ਐਤਵਾਰ ਨੂੰ ਚੱਲੀ, ਤੂੰ ਤਾਂ ਭੱਜੀ ਫਿਰੇਂਗੀ। ਮਾਤਾ ਤਿਆਰ ਹੋਈ ਫਿਰੇ ਐਤਵਾਰ ਨੂੰ। ਮੈਨੂੰ ਕਹਿੰਦੀ ਮੈਂ ਤਾਂ ਚੱਲੀ। ਮੈਂ ਕਿਹਾ ਵੀ ਮੰਮੀ ਵੀ ਕਿੱਥੇ ਜਾਣਾ? ਕਹਿੰਦੀ ਵੀ ਉਹ ਫਲਾਣਾ ਬੰਦਾ ਕਹਿ ਕੇ ਗਿਆ ਵੀ ਉੱਥੇ ਜਾਣ ਨਾਲ ਗੋਡੇ ਤਾਂ ਠੀਕ ਹੋ ਜਾਂਦੇ ਨੇ ਬਿਲਕੁਲ ਹੀ, ਕੋਈ ਦਿੱਕਤ ਨਹੀਂ ਆਉਂਦੀ। ਮੈਂ ਸੋਚੀ ਪੈ ਗਿਆ, ਮੈਂ ਸੋਚਿਆ ਵੀ ਇਹੋ ਜਿਹਾ ਕਿਹੜਾ ਡਾਕਟਰ ਹੈ, ਵੀ ਕਿਹੜਾ ਡਾਕਟਰ ਆ ਗਿਆ ਇਹ। ਅਤੇ ਮੈਂ ਕਿਹਾ ਵੀ ਮੈਂ ਵੀ ਚੱਲੂ ਨਾਲ। ਮੇਰੀ ਮਦਰ ਨੂੰ ਮੈਂ ਕਿਹਾ ਮੈਂ ਵੀ ਚੱਲੂੰਗਾ ਨਾਲ। ਉਹ ਬੰਦਾ ਆ ਗਿਆ, ਅਸੀਂ ਚਲੇ ਗਏ। ਜਦੋਂ ਉੱਥੇ ਗਏ, ਉਹਨਾਂ ਨੇ ਪੂਰਾ ਵਧੀਆ ਟੈਂਟ ਲਾਏ ਹੋਏ, ਪ੍ਰੋਗਰਾਮ ਚੱਲੇ, ਪੂਰਾ ਪ੍ਰੋਗਰਾਮ ਹਾਈ ਫਾਈ ਪੈਲਸ ਜਿੰਨਾ ਕਿਤੇ ਖਰਚਾ ਕਰਿਆ ਹੋਇਆ ਬੰਦਿਆਂ ਦਾ ਵੀ, ਜਾਣੀ ਕਿ ਟੈਂਟ ਵਗੈਰਾ ਵਧੀਆ ਲਾਏ ਹੋਏ, ਕਹਿਣ ਦਾ ਮਤਲਬ। ਜਦੋਂ ਅਸੀਂ ਉੱਥੇ ਚਲੇ ਗਏ, ਉਹਨਾਂ ਨੇ ਟੋਕਨ ਵਗੈਰਾ ਲੈ ਲਏ, ਫੋਨ ਨੰਬਰ ਲਿਖਾ ਲਏ, ਨਾਮ ਲਿਖਾ ਲਏ ਸਾਡੇ ਸਾਰਿਆਂ ਦੇ। ਉੱਥੇ ਉਹਨਾਂ ਨੇ ਬਿਠਾ ਲਏ, ਪੰਡਾਲ ਲੱਗਿਆ ਹੋਇਆ, ਇੱਕ ਪਾਸੇ ਔਰਤਾਂ ਬੈਠੀਆਂ ਨੇ, ਇੱਕ ਪਾਸੇ ਬੰਦੇ ਬੈਠੇ ਨੇ, ਆਪਣੇ ਬਥੇਰੇ ਪੱਗਾਂ ਵਾਲੇ ਸਰਦਾਰ ਜਾਂਦੇ ਨੇ। ਜਦੋਂ ਕਿਸੇ ਨੂੰ ਕੋਈ ਰੋਗ ਹੁੰਦਾ, ਬਿਮਾਰੀ ਹੁੰਦੀ ਆ ਜਾਂ ਗਰੀਬੀ ਆ, ਇਹ ਬੰਦਿਆਂ ਨੂੰ ਝਾਂਸੇ 'ਚ ਲੈਣਾ ਸਭ ਤੋਂ ਸੁਖਾਲਾ। ਕਿਸੇ ਨੂੰ ਕਿਸੇ ਵੀ ਝਾਂਸੇ 'ਚ ਲੈਣਾ ਨਾ, ਗਰੀਬੀ ਅਤੇ ਇੱਕ ਰੋਗ, ਇਹ ਸਭ ਤੋਂ ਵੱਡੀ ਚੀਜ਼ ਹੈ ਜਿਹੜੀ ਬਹੁਤ ਛੇਤੀ ਕਿਸੇ ਨੂੰ ਆਪਦੇ ਅੰਡਰ ਕਰ ਸਕਦਾ ਕੋਈ ਬੰਦਾ, ਇਹ ਦੋਨਾਂ ਚੀਜ਼ਾਂ ਦੇ ਨਾਮ 'ਤੇ। ਅਤੇ ਜਦੋਂ ਅਸੀਂ ਗਏ ਉੱਥੇ, ਬਹੁਤ ਦੇਖਿਆ ਮੈਂ, ਰੌਣਕਾਂ ਲੱਗੀਆਂ ਪਈਆਂ, ਲਹਿਰਾਂ ਬਹਿਰਾਂ ਪੂਰੀਆਂ। ਉਦੋਂ ਬਾਅਦ ਸਟਾਰਟ ਹੋ ਗਿਆ ਕੰਮ ਉਹੀ ਬਸ ਲਾਗੇ। ਅਤੇ ਤੁਹਾਨੂੰ ਪਤਾ ਹੀ ਆ ਫਿਰ ਕਿਵੇਂ ਕਰਦੇ ਹੁੰਦੇ ਨੇ, ਹੱਥ ਲਾ ਕੇ ਲੈ ਵੀ ਬੀਬੀ ਕਰ ਕਰਕੇ ਜਾਂਦੇ ਨੇ, ਡਿੱਗਦੀਆਂ ਫਿਰਦੀਆਂ ਨੇ, ਚੀਕਾਂ ਮਾਰਦੀਆਂ। ਤੁਸੀਂ ਸਮਝ ਗਏ ਹੋਵੋਗੇ ਮੈਂ ਕਿਹੜੇ ਧਰਮ ਦੀ ਗੱਲ ਕਰ ਰਿਹਾ। ਅਤੇ ਉੱਥੇ ਇਹ ਸਿਸਟਮ ਚੱਲੇ, ਮੈਂ ਸਮਝ ਗਿਆ ਉਹਦੀ। ਮੈਂ ਹੁਣ ਬੋਲਣਾ ਤਾਂ ਕੀ ਸੀ, ਹੁਣ ਜਦੋਂ ਆਪਾਂ ਗਏ ਹੋਏ ਹਾਂ ਉੱਥੇ ਇੰਨੀ ਇੰਨੀ ਜਨਤਾ ਦੇ ਸਾਹਮਣੇ ਆਪਾਂ ਕੀ ਬੋਲ ਸਕਦੇ ਭਾਈ, ਆਪਣੀ ਕੀ ਹਿੰਮਤ ਜਾਂ ਆਪਣੀ ਕੋਈ ਇਹ ਵੀ ਆਪਣੀ ਕੋਈ ਉਹ ਨਹੀਂ ਹੈਗੀ ਵੀ ਆਪਾਂ ਕਿਸੇ ਦੇ ਧਰਮ ਨੂੰ ਮਾੜਾ ਕਹੀਏ। ਮੈਂ ਗੱਲ ਸਿਰਫ ਇਹ ਕਹਿ ਰਿਹਾ ਵੀ ਕਿਵੇਂ ਆਪਣੇ ਭੋਲੇ ਭਾਲੇ ਲੋਕ ਫਸ ਜਾਂਦੇ ਨੇ, ਜਿਹੜੇ ਆਮ ਹੋਰ ਵੀ ਧਰਮਾਂ ਦੇ ਲੋਕ ਨੇ ਉਹ ਕਿਵੇਂ ਚੱਕਰ 'ਚ ਪੈ ਜਾਂਦੇ ਨੇ। ਅਤੇ ਉਦੋਂ ਬਾਅਦ ਉਹਨਾਂ ਨੇ ਕਹਿੰਦੇ ਵੀ ਇਮਾਰਤ ਬਣ ਰਹੀ ਆ ਆਪਣੀ ਇੱਥੇ, ਉਹ ਤਾਂ ਉਹਨਾਂ ਦਾ ਚੱਲਿਆ ਪ੍ਰੋਗਰਾਮ ਜਿਵੇਂ ਵੀ ਚੱਲਿਆ, ਚਲੋ ਜਿਵੇਂ ਹੁੰਦਾ, ਸਭ ਸਮਝਦਾਰ ਨੇ, ਸਭ ਨੂੰ ਪਤਾ ਹੀ ਆ ਕੀ ਸਿਸਟਮ ਹੁੰਦਾ ਇਹਨਾਂ ਦਾ, ਠੀਕ ਆ। ਉਦੋਂ ਬਾਅਦ ਜਦੋਂ ਹੋ ਗਿਆ ਸਾਰਾ ਪ੍ਰੋਗਰਾਮ ਉਹਨਾਂ ਦਾ, ਉਹ ਕਹਿੰਦੇ ਵੀ ਲਿਫਾਫੇ ਫੜੋ ਵੀ ਭੇਟਾ ਦਿਓ। ਵੀ ਲਿਫਾਫੇ ਫੜਾਤੇ, ਜਿਹੜੇ ਆਪਣੇ ਪੈਸੇ ਪਾਉਣ ਵਾਸਤੇ ਲਿਫਾਫੇ ਹੁੰਦੇ ਨੇ, ਜਿਨ੍ਹਾਂ ਦੇ ਵਿੱਚ ਪੈਸੇ ਪਾ ਕੇ ਜਾਂ ਸ਼ਗਨ ਪਾ ਕੇ ਆਪਾਂ ਦਿੰਦੇ ਹਾਂ, ਉਹ ਲਿਫਾਫੇ ਉਹਨਾਂ ਨੇ ਸਾਰੇ ਪੰਡਾਲ 'ਚ ਵੰਡ ਤੇ। ਅਤੇ ਬਸ ਲੋਕ ਪਾਉਣ ਲੱਗ ਗਏ ਪੈਸੇ, ਕੋਈ 100 ਪਾਵੇ, ਕੋਈ 50 ਪਾਵੇ, ਕੋਈ 200 ਪਾਵੇ, ਆਪਦੀ ਅਗਲਾ ਸ਼ਰਧਾ ਦੇ ਮੁਤਾਬਕ ਜਿਵੇਂ ਅਗਲੇ ਤੋਂ ਪੈਂਦੇ ਨੇ। ਉਹ ਹੁਣ ਆਪਾਂ ਨੂੰ ਪਤਾ ਨਹੀਂ ਭਾਈ ਅਗਲੇ ਨੇ ਉਹ ਇਮਾਰਤ ਬਣਾਈ ਆ ਜਾਂ ਆਪਦੀ ਇਮਾਰਤ ਬਣਾਈ ਆ ਕੋਈ, ਉਹ ਤਾਂ ਹੁਣ ਅਗਲਾ ਜਾਣਦਾ। ਆਪਾਂ ਕਿਸੇ ਦਾ ਨਾਂ ਨਹੀਂ ਲੈਂਦੇ, ਆਪਾਂ ਨੂੰ ਕਿਸੇ ਦਾ ਨਾਂ ਪਤਾ ਵੀ ਨਹੀਂ ਹੈਗਾ, ਠੀਕ ਹੈ ਨਾ।
ਜਦੋਂ ਇਹ ਸਾਰਾ ਕੁਛ ਹੋਇਆ, ਅਸੀਂ ਉੱਥੋਂ ਚੱਲੇ, ਮੈਂ ਮਾਤਾ ਨੂੰ ਪੁੱਛਿਆ, ਮੈਂ ਕਿਹਾ ਮਾਤਾ ਵੀ ਇਹ ਕੀ ਚੱਕਰ ਹੈ ਵੀ ਇਹ ਤਾਂ ਪੈਸੇ, ਤਾਂ ਮੇਰੀ ਮਦਰ ਕਹਿੰਦੀ 100 ਰੁਪਈਆ ਤਾਂ ਮੈਂ ਵੀ ਪਾਤਾ ਉਹ 'ਚ ਲਿਫਾਫੇ 'ਚ। ਮੈਂ ਸੋਚਿਆ ਲੈ ਵੀ, ਫਿਰ ਮੈਂ ਮੇਰੀ ਮਦਰ ਨੂੰ ਸਮਝਾਇਆ, ਮੈਂ ਕਿਹਾ ਇਹੀ ਚੀਜ਼ਾਂ ਦੇ ਪਿੱਛੇ ਪੈ ਕੇ ਨਾ ਇਹ ਧਰਮ ਪਰਿਵਰਤਨ ਹੁੰਦਾ। ਮੈਂ ਕਿਹਾ ਆਪਾਂ ਕੀ ਆ? ਕਹਿੰਦੀ ਆਪਾਂ ਪੰਡਤ। ਮੈਂ ਕਿਹਾ ਆਪਾਂ ਪੰਡਤ ਆ, ਫਿਰ ਤੂੰ ਉੱਥੇ ਹਾਲੇਲੂਇਆ ਕਰਦੀ ਫਿਰੇਗੀ, ਚੰਗੀ ਲੱਗੇਗੀ ਇਹ? ਮੈਂ ਕਿਹਾ ਇਹੀ ਕਹਿ ਕੇ ਧਰਮ ਪਰਿਵਰਤਨ ਹੁੰਦਾ। ਇਹ ਆਪਣੇ ਹੀ ਬੰਦੇ ਹੁੰਦੇ ਨੇ, ਆਪਣੀ ਜਾਣ ਪਛਾਣ ਵਾਲੇ ਹੁੰਦੇ ਨੇ। ਜਿਵੇਂ ਆਪਣੀ ਜਾਣ ਪਛਾਣ ਵਾਲਾ ਕੋਈ ਇੱਕ ਉੱਥੇ ਚਲਿਆ ਗਿਆ, ਠੀਕ ਆ, ਉਹਨੂੰ ਇਹ ਹੋ ਜਾਣਾ ਵੀ ਇਹਨੂੰ ਵੀ ਪਿੱਛੇ ਲਾਈਏ, ਇਹਨੂੰ ਦੂਜੇ ਨੂੰ ਵੀ ਲੈ ਕੇ ਜਾਈਏ ਕਿਸੇ ਤਰ੍ਹਾਂ। ਉਹਨਾਂ ਨੇ ਦੱਸ ਪਾਉਣੀ ਹੈ, ਅਗਲੇ ਦਾ ਕੋਈ ਸਪੈਸ਼ਲ ਬੰਦਾ ਨਹੀਂ ਆ ਰਿਹਾ ਧਰਮ ਵਾਲਾ। ਉਹ ਤਾਂ ਜੇ ਪਿੰਡਾਂ 'ਚ ਆਉਂਦੇ ਨੇ ਤਾਂ ਪਿੰਡਾਂ 'ਚ ਲੋਕਾਂ ਨੂੰ ਪਤਾ ਲੱਗ ਹੀ ਜਾਂਦਾ, ਲੋਕ ਭਜਾ ਦਿੰਦੇ ਨੇ, ਲੋਕ ਕਹਿੰਦੇ ਨੇ ਵੀ ਅਸੀਂ ਉਹ ਨਹੀਂ ਕਰਨ ਦਿੰਦੇ। ਪਰ ਜੇ ਇਹ ਧਰਮ ਜਿਵੇਂ ਹਿੰਦੂ, ਮੁਸਲਿਮ, ਸਿੱਖ ਆਪਣੇ ਜ਼ਿਆਦਾ ਚੱਲ ਰਿਹਾ, ਈਸਾਈ ਧਰਮ ਆ ਜਿਹੜਾ ਚੌਥਾ, ਇਹ ਕਿਤੇ ਨੂੰ ਕਿਤੇ ਗੁੰਮਰਾਹ ਕਰਕੇ ਜਿਹੜੇ ਲੋਕ ਹੁੰਦੇ ਨੇ ਉਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਐਡ ਕਰ ਰਿਹਾ, ਆਪਣੇ ਵੱਲ ਧਿਆਨ ਜ਼ਿਆਦਾ ਖਿੱਚ ਰਿਹਾ ਕਿਸੇ ਤਰ੍ਹਾਂ ਲੋਕਾਂ ਦਾ। ਹੁਣ ਜਿਹੜਾ ਸਮਝਦਾਰ ਬੰਦਾ ਪੜ੍ਹਿਆ ਲਿਖਿਆ ਯਾਰ, ਉਹ ਕਿਸੇ ਵੀ ਧਰਮ ਦੇ ਜ਼ਿਆਦਾ ਚੱਕਰ 'ਚ ਨਹੀਂ ਪੈਂਦਾ ਹੈਗਾ। ਉਹਨੇ ਜਿਵੇਂ ਆਪਦਾ ਧੂਪ ਬੱਤੀ ਕਰਨੀ ਹੈ ਜਾਂ ਜਿਵੇਂ ਆਪਦਾ ਪਾਠ ਕਰਨਾ, ਜੋ ਵੀ ਕਰਨਾ ਉਹਨੇ ਆਪਦਾ ਕਰਨਾ ਨਿਤਨੇਮ ਜਿਵੇਂ ਵੀ ਹੈਗਾ, ਕਿਸੇ ਦਾ ਆਪਾਂ ਬਦਲ ਨਹੀਂ ਸਕਦੇ। ਤਾਂ ਧਰਮ ਵੀ ਕਿਸੇ ਨੂੰ ਵਸ 'ਚ ਕਰਕੇ ਜਾਂ ਕਿਸੇ ਨੂੰ ਭੁਲੋ ਕੇ ਧਰਮ ਬਦਲਣ ਵਾਲੀ ਗੱਲ ਵੀ ਇਹ ਕੋਈ ਵਧੀਆ ਨਹੀਂ ਹੈਗੀ। ਤੁਸੀਂ ਮੇਰੀ ਗੱਲ ਨਾਲ ਸਹਿਮਤ ਹੋਵੋਗੇ ਕਿ ਕਿਸੇ ਨੂੰ ਆਪਾਂ ਇਹ ਕਹਿ ਕੇ ਵੀ ਤੇਰੀ ਤਾਂ ਗਰੀਬੀ ਕੱਟੀ ਜਾਊਗੀ, ਤੇਰੇ ਤਾਂ ਗੋਡੇ ਠੀਕ ਹੋ ਜਾਣਗੇ, ਇਹ ਕਹਿ ਕੇ ਜੇ ਆਪਾਂ ਕਿਸੇ ਚੀਜ਼ 'ਚ ਪੈਂਦੇ ਹਾਂ, ਕਿਸੇ ਨੂੰ ਲੈ ਕੇ ਜਾਂਦੇ ਹਾਂ, ਤਾਂ ਇਹ ਕੋਈ ਵਧੀਆ ਗੱਲ ਨਹੀਂ। ਜਦੋਂ ਕਿ ਅਗਲੇ ਨੂੰ, ਉਹ ਜਿਹੜਾ ਬੰਦਾ ਜਾ ਰਿਹਾ, ਉਹਨੂੰ ਪਤਾ ਵੀ ਨਹੀਂ ਮੇਰਾ ਧਰਮ ਪਰਿਵਰਤਨ ਹੋਣ ਵੱਲ ਚੱਲ ਰਿਹਾ ਕੰਮ ਇਹ। ਤੁਸੀਂ ਇਹ ਸੋਚੋ ਵੀ ਜੇ ਇਹੀ ਚੀਜ਼ਾਂ ਚੱਲਦੀਆਂ ਰਹੀਆਂ, ਹੁਣ ਤੁਸੀਂ ਆਮ ਦੇਖ ਲਓ ਸਾਡੇ ਇੱਥੇ ਆਲੇ ਦੁਆਲੇ ਏਰੀਏ 'ਚ ਜਿੰਨਾ ਗਰੀਬ ਏਰੀਆ ਉੱਥੇ ਸਾਰੇ ਲੋਕ ਛੱਡ ਕੇ ਹੋਰ ਧਰਮਾਂ ਨੂੰ, ਚਾਹੇ ਜਿਹਦਾ ਮਰਜ਼ੀ ਧਰਮ ਹਿੰਦੂ ਸੀਗਾ, ਚਾਹੇ ਸਿੱਖ ਸੀ, ਚਾਹੇ ਮੁਸਲਿਮ ਦਾ ਤਾਂ ਮੈਂ ਜਾਣਦਾ ਨਹੀਂ ਭਾਈ, ਵੀ ਇੱਥੇ ਜਾਣੀ ਕਿ ਹਿੰਦੂ ਸਿੱਖ ਜ਼ਿਆਦਾ ਰਹਿੰਦੇ ਸੀਗੇ, ਅਤੇ ਜਿਹੜੇ ਹੈਗੇ ਸੀ ਉਹਨਾਂ ਦਾ ਸਾਰੇ ਇੱਕ ਦੋ ਘਰ ਨੂੰ ਛੱਡ ਕੇ ਸਾਰੇ ਈਸਾਈ ਧਰਮ 'ਚ ਚਲੇ ਗਏ। ਹੁਣ ਕਿਉਂ ਚਲੇ ਗਏ? ਕੁਛ ਗਰੀਬ ਨੇ ਵਿਚਾਰੇ, ਕੁਛ ਦਾ ਕੋਈ ਪ੍ਰੋਬਲਮ ਆ, ਉਹ ਇੱਕ ਦੂਜੇ ਦੇ ਪਿੱਛੇ ਲੱਗ ਲੱਗ ਚਲੀ ਗਏ। ਪਰ ਜੇ ਇਹੀ ਹਾਲ ਚੱਲਦਾ ਰਿਹਾ ਫਿਰ ਇਹ ਆਪਣਾ ਪੰਜਾਬ ਨਹੀਂ ਰਹਿਣਾ, ਇਹ ਇਸਾਬ ਹੋ ਜਾਣਾ। ਹੁਣ ਤੁਹਾਨੂੰ ਸਮਝ ਲੱਗ ਗਈ ਹੋਣੀ ਸਾਰੀ ਗੱਲ ਜਿਹੜੀ ਮੈਂ ਕਹਿਣੀ ਚਾਹੁੰਦਾ। ਇਹ ਇਸਾਬ ਹੋਣ ਨੂੰ ਟਾਈਮ ਨਹੀਂ ਲੱਗਣਾ। ਬਾਕੀ ਮੁੱਦੇ ਬਹੁਤ ਨੇ, ਇਹੋ ਜਿਹੀ ਗੱਲ ਨਹੀਂ, ਪੰਜਾਬ 'ਚ ਹੋਰ ਵੀ ਮੁੱਦੇ ਬਹੁਤ ਨੇ। ਨਸ਼ਿਆਂ ਦਾ ਬਹੁਤ ਵੱਡਾ ਮੁੱਦਾ, ਬੇਰੁਜ਼ਗਾਰੀ ਦਾ ਬਹੁਤ ਵੱਡਾ ਮੁੱਦਾ, ਬਹੁਤ ਮੁੱਦੇ ਨੇ, ਪਾਣੀਆਂ ਦਾ ਮੁੱਦਾ ਬਹੁਤ ਵੱਡਾ। ਪਰ ਮੁੱਦਾ ਇੱਕ ਇਹ ਵੀ ਆ, ਇਹਦੇ 'ਚ ਧਿਆਨ ਦੇਣ ਦੀ ਲੋੜ ਹੈ ਇਸ ਮੁੱਦੇ ਵੱਲ ਵੀ। ਚਲੋ ਜੇ ਆਪਾਂ ਕਿਸੇ ਨੂੰ ਹਟਾ ਨਹੀਂ ਸਕਦੇ ਤਾਂ ਘੱਟੋ ਘੱਟ ਆਪਾਂ ਅਵੇਅਰ ਹੋ ਸਕਦੇ ਹਾਂ ਇਸ ਚੀਜ਼ ਨਾਲ। ਜੇ ਹੁਣ ਤੁਸੀਂ ਮੇਰੀ ਵੀਡੀਓ ਦੇਖ ਰਹੇ ਹੋ ਕੋਈ, ਜਾਂ ਜਿਹੜੇ ਬੰਦੇ ਨੂੰ ਨਹੀਂ ਪਤਾ ਇਹ ਚੀਜ਼ ਬਾਰੇ, ਕੱਲ੍ਹ ਨੂੰ ਭਰੋਸੇ 'ਚ ਨਹੀਂ ਆਉਂਦਾ ਫਿਰ ਕਿਸੇ ਦੇ। ਜੇ ਕਿਸੇ ਨੂੰ ਪਤਾ ਹੈ, ਅਗਲੇ ਨੂੰ ਪਤਾ ਲੱਗ ਗਿਆ ਇਹ ਗੱਲ ਬਾਰੇ। ਜੇ ਵਿੱਚ ਵਿਚਾਰੇ ਬਥੇਰੇ ਭੋਲੇ ਲੋਕ ਹੁੰਦੇ ਨੇ ਜਿਹੜੇ ਚਲੇ ਜਾਂਦੇ ਨੇ, ਹੁਣ ਜਦੋਂ ਕਿਸੇ ਦੀ ਦਰਦ ਦਾ ਨਿਵਾਰਨ ਹੋ ਰਿਹਾ, ਕਿਸੇ ਦੀ ਦੁੱਖ ਤਕਲੀਫ ਦੂਰ ਹੋ ਰਹੀ ਹੈ, ਉਹਨੇ ਤਾਂ ਵਿਚਾਰੇ ਨੇ ਚਲਿਆ ਜਾਣਾ, ਉਹਦਾ ਬੰਦੇ ਦਾ ਕੀ ਕਸੂਰ ਹੈ? ਬੰਦੇ ਦਾ ਕੋਈ ਕਸੂਰ ਨਹੀਂ। ਪ੍ਰੋਬਲਮ ਇੱਥੇ ਆਉਂਦੀ ਹੈ ਵੀ ਜਦੋਂ ਆਪਾਂ ਬਿਨਾਂ ਸੋਚੇ ਸਮਝੇ ਕਿਸੇ ਦੇ ਮਗਰ ਲੱਗ ਕੇ ਕਿਸੇ ਵੀ ਪਾਸੇ ਹੋ ਜਾਂਦੇ ਹਾਂ, ਤਾਂ ਉਦੋਂ ਸਿਰਫ ਆਪਣੀਆਂ ਜੜ੍ਹਾਂ ਨਾਲ ਜੁੜੇ ਰਹਿਣ ਬਾਰੇ ਵੀ ਸੋਚਿਆ ਕਰੋ ਵੀ ਆਪਣੇ ਪੰਜਾਬ ਦੀਆਂ ਜੜ੍ਹਾਂ ਕੀ ਸੀ। ਇਹ ਜ਼ਰੂਰੀ ਨਹੀਂ ਹੈਗਾ ਵੀ ਹੁਣ ਟਾਈਮ ਤੁਹਾਨੂੰ ਪਤਾ ਅੱਜ ਦੇ ਹਿਸਾਬ ਦੇ ਨਾਲ ਬਦਲਦੀ ਜਾ ਰਿਹਾ ਟਾਈਮ, ਤਾਂ ਟਾਈਮ ਬਦਲਦੀ ਰਹਿਣਾ, ਇਹ ਬਦਲਦੀ ਆਏ ਨੇ। ਇੱਕੋ ਜਗ੍ਹਾ ਜਿਹਾ ਨਾ ਸਮਾਂ ਰਹਿਣਾ, ਕੁਛ ਨਹੀਂ ਰਹਿੰਦਾ ਹੁੰਦਾ, ਹਰੇਕ ਚੀਜ਼ 'ਚ ਬਦਲਾਵ ਆਉਣਾ ਹੀ ਆਉਣਾ, ਇਹ ਕੁਦਰਤੀ ਹੈ, ਲਾਜ਼ਮੀ ਹੈ ਇਹ। ਪਰ ਜ਼ਰੂਰੀ ਇਹ ਹੈ ਵੀ ਆਪਾਂ ਇਹ ਗੱਲਾਂ ਦਾ ਧਿਆਨ ਰੱਖੀਏ। ਜੇ ਆਪਾਂ ਨੂੰ ਕੁਛ ਨਹੀਂ ਸਮਝ ਆਉਂਦੀ ਤਾਂ ਇਹ ਚੱਕਰ 'ਚ, ਕਿਸੇ ਵੀ ਇੱਦਾਂ ਦੇ ਚੱਕਰ 'ਚ ਪੈਣਾ ਨਹੀਂ ਚਾਹੀਦਾ ਵੀ ਜਿਹਦੇ ਨਾਲ ਆਪਣਾ ਪੰਜਾਬ ਦਾ ਨਾਮ ਖਰਾਬ ਹੋਵੇ ਅਤੇ ਕੱਲ੍ਹ ਨੂੰ ਆਪਾਂ ਬੱਚਿਆਂ ਨੂੰ ਆਪਣੀਆਂ ਸਿਰਫ ਕਹਾਣੀਆਂ ਸੁਣਾਉਣ ਜੋਗੇ ਰਹਿ ਜਾਈਏ ਕਿ ਸਾਡੇ ਇਸ ਸੂਬੇ ਦਾ ਨਾਮ ਪੰਜਾਬ ਹੁੰਦਾ ਸੀ, ਅਸੀਂ ਇੱਥੇ ਆਪਣੇ ਸਿੱਖਾਂ 'ਚ ਲਾਵਾਂ ਹੁੰਦੀਆਂ ਸੀ, ਫੇਰੇ ਹੁੰਦੇ ਸੀ ਹਿੰਦੂਆਂ 'ਚ। ਇਹ ਚੀਜ਼ਾਂ ਦੱਸਣ ਜੋਗੇ ਨਾ ਰਹਿ ਜਾਓ ਕਿਤੇ। ਮੇਰੀ ਵੀਡੀਓ ਬਣਾਉਣ ਦਾ ਸਿਰਫ ਇਹੀ ਮਕਸਦ ਸੀ। ਜੇ ਤੁਹਾਨੂੰ ਮੇਰੀਆਂ ਗੱਲਾਂ ਨਾਲ ਤੁਸੀਂ ਸਹਿਮਤ ਹੋਵੋ ਜਾਂ ਤੁਹਾਨੂੰ ਕੋਈ ਗੱਲ ਵਧੀਆ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ।